ਆਮ ਆਦਮੀ ਪਾਰਟੀ ਦਾ Youth manifesto ਵਿਵਾਦਾਂ ਵਿੱਚ ਲਗਾਤਾਰ ਘਿਰਦਾ ਜਾ ਰਿਹਾ ਹੈ। ਪਹਿਲਾ ਵਿਵਾਦ ਇਹ ਹੈ ਕਿ ਜੋ ਮੈਨੀਫੈਸਟੋ ਦਾ ਕਵਰ ਪੇਜ ਹੈ, ਉੱਤੇ ਦਰਬਾਰ ਸਾਹਿਬ ਦੀ ਫੋਟੋ ਦੇ ਨਾਲ ਪਾਰਟੀ ਦਾ ਚੋਣ ਨਿਸ਼ਾਨ। ਦੂਜਾ, ਦਿੱਲੀ ਡਾਇਲੋਗ ਦੇ ਉੱਪਰ ਪ੍ਰਧਾਨ ਜੋ ਹੈ ਆਸ਼ੀਸ਼ ਖੈਤਾਨ, ਜਿਨ੍ਹਾਂ ਨੇ ਇਹ ਮੈਨੀਫੈਸਟੋ ਤਿਆਰ ਵੀ ਕੀਤਾ, ਉਹਨਾਂ ਵੱਲੋਂ ਮੈਨੀਫੈਸਟੋ ਦੀ ਤੁਲਨਾ ਧਾਰਮਿਕ ਗ੍ਰੰਥ, ਖਾਸ ਤੌਰ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਕਰਨ ਤੋਂ ਬਾਅਦ ਉਹ ਲਗਾਤਾਰ ਵਿਵਾਦ ਕਰਦੇ ਜਾ ਰਹੇ। ਉਸ ਮਾਮਲੇ ਨੂੰ ਲੈ ਕੇ ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਵੀ ਹੋ ਰਹੀ ਹੈ ਔਰ ਅਕਾਲੀ ਦਲ ਤੇ ਦੂਜੀਆਂ ਪਾਰਟੀਆਂ ਇਸ ਮੁੱਦੇ ਨੂੰ ਲੈ ਕੇ ਆਮ ਆਦਮੀ ਪਾਰਟੀ ਨੂੰ ਘੇਰ ਰਹੀਆਂ ਨੇ। ਸਾਡੇ ਨਾਲ ਜੋ ਹੈ ਆਮ ਆਦਮੀ ਪਾਰਟੀ ਦੇ ਪੰਜਾਬ ਮਾਮਲਿਆਂ ਦੇ ਕਨਵੀਨਰ ਸਰਦਾਰ Sucha Singh Chhotepur ਨੇ। ਛੋਟੇਪੁਰ ਸਾਹਿਬ, ਦਰਬਾਰ ਸਾਹਿਬ ਦੀ ਤਸਵੀਰ ਦੇ ਨਾਲ ਪਾਰਟੀ ਦਾ ਚੋਣ ਨਿਸ਼ਾਨ ਕਿੱਥੋਂ ਤੱਕ ਜਾਇਜ਼ ਹੈ?
ਦੇਖੋ, ਇਹ ਬਹੁਤ ਵੱਡੀ ਗਲਤੀ ਹੋ ਗਈ ਹੈ। ਆਸ਼ੀਸ਼ ਖੈਤਾਨ ਜੀ ਨੇ ਜਿਹੜੀ ਸਟੇਜ 'ਤੇ ਵੀ ਬੋਲਿਆ, ਉਹ ਵੀ ਉਹਦੀ ਮਨਸ਼ਾ ਚਾਹੇ ਬਿਲਕੁਲ ਇਹ ਗਲਤ ਹੈ ਨਹੀਂ ਸੀਗੀ। ਉਹਨੇ ਤੇ ਇੰਨਾ ਹੀ ਕੀਤਾ ਸੀ ਵੀ ਜਿੰਨੀ ਸਾਡੇ ਮਨ 'ਚ ਪਵਿੱਤਰਤਾ ਇਹ ਗੁਰੂ ਗ੍ਰੰਥ ਸਾਹਿਬ ਦੀ ਆ, ਗੀਤਾ ਦੀ ਆ, ਕੁਰਾਨ ਦੀ ਆ, ਇਸੇ ਤਰ੍ਹਾਂ ਹੀ ਸਾਡਾ ਜਿਹੜਾ ਇਹ ਦਸਤਾਵੇਜ਼ ਆ, ਸਾਡੀ ਇੰਨੀ ਕਮਿਟਮੈਂਟ ਇਹਦੇ ਵਾਸਤੇ ਆ। ਪਰ ਉਹ ਲੋਕਾਂ 'ਚ ਜਿਸ ਤਰੀਕੇ ਨਾਲ ਉਹ ਗੱਲ ਪੇਸ਼ ਹੋਈ, ਉਹ ਬਾਅਦ 'ਚ ਸਮਝ ਆਈ ਵੀ ਲੋਕਾਂ ਨੇ ਉਹਨੂੰ ਗਲਤ ਸਮਝਿਆ ਔਰ ਉਸ ਬੰਦੇ ਨੇ ਦਿਲ ਤੋਂ ਮਾਫੀ ਮੰਗੀ ਆ। ਨੈਕਸਟ ਡੇ ਪ੍ਰੈਸ ਦੇ ਵਿੱਚ ਜਾ ਕੇ ਦੋਵੇਂ ਹੱਥ ਜੋੜ ਕੇ ਕਿਹਾ ਵੀ ਮੇਰੇ ਕੋਲ ਅਣਜਾਣੇ 'ਚ ਗਲਤੀ ਹੋ ਗਈ ਹੈ ਤੇ ਮੈਨੂੰ ਮਾਫ ਕਰ ਦਿੱਤਾ ਜਾਏ। ਸਿੱਖੀ ਵਿੱਚ ਮਾਫੀ ਦੀ ਬੜੀ ਵੱਡੀ ਅਹਿਮੀਅਤ ਹੈ। ਬਹੁਤ ਵੱਡੇ ਮਸਲੇ ਜਿਹੜੇ ਆ ਉਹ ਮਾਫੀ ਤੋਂ ਬਾਅਦ ਸਮਾਪਤ ਹੁੰਦੇ ਰਹੇ ਆ। ਮਨੁੱਖ ਗਲਤੀਆਂ ਦਾ ਪੁਤਲਾ ਹੈ। ਵੱਡੇ ਵੱਡੇ ਲੋਕਾਂ ਕੋਲੋਂ ਕਈ ਵਾਰੀ ਵੱਡੀਆਂ ਗਲਤੀਆਂ ਹੋ ਜਾਂਦੀਆਂ। ਤੁਹਾਡੇ ਸਾਹਮਣੇ ਕੱਲ੍ਹ ਦੀ ਗੱਲ ਆ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਕਿੰਨੇ ਸਿਆਣੇ ਆਦਮੀ ਨੇ, ਲੰਬਾ ਸਮਾਂ ਉਹ ਸਿਆਸਤ ਵਿੱਚ ਚਲੇ ਆ ਰਹੇ ਆ। ਬਾਬਾ ਬੰਦਾ ਸਿੰਘ ਬਹਾਦਰ ਦੇ ਸ਼ਹੀਦੀ ਦਿਹਾੜੇ 'ਤੇ ਉੱਥੇ ਜਿੱਥੇ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਆਏ ਸੀ, ਉਹਨਾਂ ਨੂੰ ਉਹ ਕਹਿ ਬੈਠੇ ਆ ਕਿ ਮੈਂ ਨਰਿੰਦਰ ਮੋਦੀ ਜੀ ਦਾ ਕੰਪੈਰੀਜ਼ਨ ਉਹਨਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਨਾਲ ਕੀਤਾ। ਆਪਣੇ ਬਿਕਰਮ ਮਜੀਠੀਆ ਨੇ ਪਾਰਲੀਮੈਂਟ ਦੀ ਇਲੈਕਸ਼ਨ ਦੇ ਵਿੱਚ ਜੇਤਲੀ ਜੀ ਨੂੰ ਖੁਸ਼ ਕਰਨ ਲਈ ਸ਼ਬਦਾਂ ਦੀ ਗਲਤ ਵਰਤੋਂ ਹੋ ਗਈ ਸੀ। ਉਹਦੇ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਜਦੋਂ ਪੰਜਾਬ ਦਾ ਪ੍ਰਧਾਨ ਬਣ ਕੇ ਆਇਆ, ਬਠਿੰਡੇ ਇਹਨਾਂ ਦੀ ਫਸਟ ਪਹਿਲੀ ਰੈਲੀ ਸੀ। ਕੈਪਟਨ ਸਾਹਿਬ ਨੇ ਬੂਟ ਪਾਏ ਹੋਏ ਸੀਗੇ ਅਤੇ ਉਹ ਹੱਥ ਵਿੱਚ ਗੁਟਕਾ ਲਿਆ ਹੋਇਆ ਸੀ। ਲੋਕਾਂ ਨੂੰ ਆਸ਼ਵਾਸਨ ਦਵਾ ਰਹੇ ਸੀ ਕਿ ਮੈਂ ਪੰਜਾਬ ਨਾਲ ਚੰਗੇ ਕੰਮ ਕਰਾਂਗਾ, ਗੁਟਕੇ ਦੇ ਸਹੁੰ ਖਾ ਰਹੇ ਸੀਗੇ। ਇਹੋ ਜਿਹੀਆਂ ਗਲਤੀਆਂ ਕਈ ਵਾਰੀ ਬੰਦੇ ਕੋਲ ਅਣਜਾਣੇ 'ਚ ਹੋ ਜਾਂਦੀਆਂ ਨੇ। ਔਰ ਮੈਂ ਸਮਝਦਾ ਕਿ ਆਸ਼ੀਸ਼ ਖੈਤਾਨ ਨੌਨ ਸਿੱਖ ਹੈ, ਉਹਨੂੰ ਸ਼ਾਇਦ ਸਾਰੀਆਂ ਗੱਲਾਂ ਦਾ ਪਤਾ ਵੀ ਨਹੀਂ ਸੀ ਵਿਚਾਰੇ ਨੂੰ। ਉਹਨੇ ਜਿਸ ਤਰ੍ਹਾਂ ਦਿਲ ਤੋਂ ਮਾਫੀ ਮੰਗੀ, ਉਹਨੂੰ ਮਾਫੀ ਦੇ ਦੇਣੀ ਚਾਹੀਦੀ ਹੈ। ਉਹਦੇ ਮਨ 'ਚ ਸਿੱਖੀ ਵਾਸਤੇ ਹੋਰ ਸਤਿਕਾਰ ਵਧੇਗਾ।
ਦਮਦਮੀ ਟਕਸਾਲ ਵੀ ਜੋ ਹੈ ਇਸ ਪੂਰੇ ਮਾਮਲੇ ਨੂੰ ਲੈ ਕੇ ਤੁਹਾਡੀ ਪਾਰਟੀ ਦੇ ਖਿਲਾਫ ਕਹਿ ਰਹੀ ਹੈ ਕਿ ਗਲਤੀ ਹੋਈ ਆ, ਤੁਸੀਂ ਮੰਨ ਰਹੇ ਹੋ ਵੀ ਗਲਤੀ ਹੋਈ ਹੈ। ਸਵਾਲ ਇਹ ਆ ਕਿ ਆਮ ਆਦਮੀ ਪਾਰਟੀ ਧਰਮ ਦੀ ਰਾਜਨੀਤੀ ਤੋਂ ਦੂਰ ਰਹਿੰਦੀ ਹੈ, ਫਿਰ ਇਸ ਤਰ੍ਹਾਂ ਦੀ ਕਵਰ ਪੇਜ ਤੇ ਦਰਬਾਰ ਸਾਹਿਬ ਦੀ ਫੋਟੋ, ਫਿਰ ਫੋਟੋ ਦੇ ਨਾਲ ਪਾਰਟੀ ਦੇ ਚੋਣ ਨਿਸ਼ਾਨ, ਫਿਰ ਦੂਜੀਆਂ ਪਾਰਟੀਆਂ ਤੁਹਾਡੀ ਪਾਰਟੀ 'ਚ ਫਰਕ ਹੀ ਰਹਿ ਗਿਆ।
ਆ ਦੇਖੋ, ਟਕਸਾਲ ਵਾਲੇ ਧਾਰਮਿਕ ਆ, ਕੁਛ ਵੀ ਕਹਿ ਸਕਦੇ ਆ, ਮੈਂ ਕਿਸੇ ਦੇ ਮੁਤੱਲਕ ਕੁਛ ਨਹੀਂ ਕਹਿ ਸਕਦਾ। ਹਰ ਇੱਕ ਦੀਆਂ ਫੀਲਿੰਗ ਇੰਜਰਡ ਹੋਈਆਂ ਹੋਣਗੀਆਂ। ਸਾਡੀ ਪਾਰਟੀ ਵਾਲੇ ਅਸੀਂ ਸਮਝਦੇ ਵੀ ਜਿਹੜੇ ਨੌਜਵਾਨ ਬੱਚੇ Youth manifesto ਜਿਨ੍ਹਾਂ ਨੇ ਤਿਆਰ ਕੀਤਾ, ਉਹ ਬੱਚੇ ਸਿਆਣੇ ਨੇ, ਹੁਣ ਬੱਚਿਆਂ ਦਾ ਯੁੱਗ ਆ। ਅਸੀਂ ਸਮਝਦੇ ਸੀ ਵੀ ਜਿੰਨੇ ਸਾਡਾ ਯੂਥ ਦਾ ਕਨਵੀਨਰ ਆ ਹਰਜੋਤ ਜੀ, ਉਹਨਾਂ ਦਾ ਸਾਰਿਆਂ ਦਾ ਇਹਨਾਂ ਨਾਲ ਰਲ ਕੇ ਕਰ ਰਹੇ ਸੀ ਸਾਰੇ ਜਣੇ, ਤਾਂ ਅਸੀਂ ਸਮਝਦੇ ਸੀ ਵੀ ਠੀਕ ਕਰਦੇ ਹੋਣਗੇ। ਅਸੀਂ ਕਦੀ ਬੱਚਿਆਂ ਦੇ ਜਿਹਨੂੰ ਜਿਹਨੂੰ ਜ਼ਿੰਮੇਵਾਰੀ ਪਾਰਟੀ ਨੇ ਦਿੱਤੀ ਆ, ਅਸੀਂ ਕਦੀ ਉਹਨਾਂ ਦੇ ਕੰਮ 'ਚ ਵੀ ਬਹੁਤਾ ਦਖਲ ਨਹੀਂ ਦਿੰਦੇ। ਹੋ ਸਕਦਾ ਜੇ ਅਸੀਂ ਵੇਖੀ ਹੁੰਦੀ ਤਾਂ ਇਹ ਸਾਡੇ ਪਾਰਟ 'ਤੇ ਵੀ ਗਲਤੀ ਆ ਜਾਂ ਸਾਡੇ ਬੱਚਿਆਂ ਦੇ ਪਾਰਟ 'ਤੇ ਗਲਤੀ ਆ। ਜੇ ਅਸੀਂ ਵੇਖਿਆ ਹੁੰਦਾ ਤਾਂ ਮੈਂ ਤਾਂ ਕਦੀ ਵੀ ਨਹੀਂ ਸੀ ਇਹ ਗੱਲ ਹੋਣ ਦਿੰਦਾ, ਪਰ ਹੋ ਗਈ, ਜਿਹੜੀ ਗਲਤੀ ਹੋ ਗਈ ਉਹਦੀ ਅਸੀਂ ਵਾਰ-ਵਾਰ ਮਾਫੀ ਮੰਗ ਰਹੇ ਹਾਂ।
ਤੁਹਾਡਾ ਕਹਿਣ ਦਾ ਮਤਲਬ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਜੋ ਇਹ ਮੈਨੀਫੈਸਟੋ ਬਣਾਇਆ ਗਿਆ ਹੈ ਉਹ ਤੁਹਾਡੀ ਰਾਏ ਤੋਂ ਬਿਨਾਂ, ਤੁਹਾਨੂੰ ਦਿਖਾਏ ਬਿਨਾਂ ਇਹ ਮੈਨੀਫੈਸਟੋ ਤਿਆਰ ਹੋਇਆ?
ਇਹਨੂੰ ਨਹੀਂ, ਮੈਨੀਫੈਸਟੋ ਤੇ ਚਲੋ ਸਾਨੂੰ ਇਹਦਾ ਅਸੀਂ ਕੱਚਾ ਖਰੜਾ ਪਹਿਲਾਂ ਦੇਖਿਆ ਸੀਗਾ, ਪਰ ਜਦੋਂ Title page ਬਣਾਇਆ ਗਿਆ ਉਹ ਸਾਨੂੰ ਮੈਂ ਨਹੀਂ ਦੇਖਿਆ, ਨਾ ਮੈਨੂੰ ਸ਼ਾਇਦ ਵਿਖਾਇਆ ਵੀ ਨਹੀਂ ਗਿਆ। ਉੱਥੇ ਸਾਡੇ ਕੋਲ ਗਲਤੀ ਹੋ ਗਈ ਹੈ ਜਾਂ ਸਾਡੇ ਬੱਚਿਆਂ ਕੋਲ ਗਲਤੀ ਹੋ ਗਈ, ਉਹਨਾਂ ਨੂੰ ਮੈਨੂੰ ਵਿਖਾਉਣੀ ਚਾਹੀਦੀ ਸੀ, ਉਹਦੀ ਤੇ ਅਸੀਂ ਮਾਫੀ ਮੰਗ ਰਹੇ ਹਾਂ। ਅਦਰਵਾਈਜ਼ ਇਹ ਬਵਾਲ ਇੰਨਾ ਖੜ੍ਹਾ ਹੀ ਕਰਨ ਲਈ ਹੋਣਾ ਸੀਗਾ। ਔਰ ਮੈਂ ਇਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ, ਪੰਜਾਬ ਨੇ ਪਹਿਲਾਂ ਬੜਾ ਸੰਤਾਪ ਹੰਢਾਇਆ ਵਾ, ਅਸੀਂ ਆਪਸੀ ਭਾਈਚਾਰੇ ਦੀ ਅੱਜ ਬਹੁਤ ਭਾਰੀ ਲੋੜ ਆ। ਇਸ ਇਸ਼ੂ ਨੂੰ ਇੰਨਾ ਤੂਲ ਨਾ ਦੇਣ, ਇਹ ਸਾਡੇ ਨਾਲ ਪੋਲੀਟੀਕਲ ਲੜਾਈ ਲੜਨ, ਇਹੋ ਜਿਹੀ ਲੜਾਈ ਸਾਡੇ ਨਾਲ ਨਾ ਲੜਨ। ਸਾਰਾ ਪੰਜਾਬ ਅੱਜ ਬਹੁਤ ਪਛੜ ਗਿਆ ਪੰਜਾਬ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਅਮਨ ਚੈਨ ਬਹਾਲ ਹੋਵੇ, ਸਾਰੇ ਲੋਕ ਰਲ ਕੇ ਰਹਿਣ। ਬਾਦਲ ਸਾਹਿਬ ਆਪਣਾ ਕਾਰਕਰਦਗੀ ਦੱਸਣ, ਕੈਪਟਨ ਆਪਣੀ ਕਾਰਕਰਦਗੀ ਦੱਸਣ। ਇਸ ਇਸ਼ੂ ਨੂੰ ਬਹੁਤਾ ਉਹਨਾਂ ਨੂੰ ਤੂਲ ਨਹੀਂ ਸੀ ਦੇਣਾ ਚਾਹੀਦਾ। ਮੈਂ ਜਿੰਨੀ ਉਹ ਤੂਲ ਦੇ ਰਿਹਾ, ਮੈਂ ਬਾਰ-ਬਾਰ ਪੰਜਾਬੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਬਿਲਕੁਲ ਕਿਸੇ ਦੀ ਕੋਈ ਮਨਸ਼ਾ ਨਹੀਂ ਸੀ। ਅਸੀਂ ਗੁਰੂ ਗ੍ਰੰਥ ਸਾਹਿਬ ਵਾਸਤੇ, ਦਰਬਾਰ ਸਾਹਿਬ ਵਾਸਤੇ ਬਾਰ-ਬਾਰ ਮਾਫੀਆਂ ਮੰਗਣ ਨੂੰ ਤਿਆਰ ਹਾਂ। ਸਾਡੇ ਮਨ 'ਚ ਸਤਿਕਾਰ ਆ, ਅਸੀਂ ਕਿਸੇ ਕੀਮਤ 'ਤੇ ਵੀ, ਸਾਡੇ ਵਾਸਤੇ ਦੁਨਿਆਵੀ ਚੀਜ਼ਾਂ ਬਹੁਤ ਛੋਟੀਆਂ ਨੇ ਉਹਦੇ ਸਾਹਮਣੇ।
ਛੋਟੇ ਜੀ, ਤੁਸੀਂ ਬਹੁਤ ਪੁਰਾਣੇ ਰਾਜਨੀਤੀ ਹੋ, ਇੱਥੇ ਪੰਜਾਬ ਦੀ ਸਿਆਸਤ ਨੂੰ ਸਮਝਦੇ ਵੀ ਹੋ। ਤੁਹਾਨੂੰ ਪਤਾ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਜੋ ਧਾਰਮਿਕ ਮੁੱਦਾ ਆ, ਧਰਮ ਹੈ ਜੋ, ਉਹ ਬਹੁਤ ਅਹਿਮ ਹੈ। ਅਜਿਹੇ ਵਿੱਚ ਇੱਕ ਮੈਨੀਫੈਸਟੋ ਦੀ ਤੁਲਨਾ ਧਾਰਮਿਕ ਗ੍ਰੰਥਾਂ ਦੇ ਨਾਲ ਕਰਨਾ, ਔਰ ਮੈਨੀਫੈਸਟੋ ਦਾ ਹਾਲ ਕੀ ਹੈ, ਪੋਲੀਟੀਕਲ ਪਾਰਟੀਆਂ ਨੇ ਕੀ ਕਰਤਾ ਉਹ ਤੁਹਾਨੂੰ ਹੀ ਪਤਾ ਹੈ, ਤੁਲਨਾ ਕਰਨੀ ਜਾਇਜ਼ ਸੀਗੀ?
ਬਿਲਕੁਲ ਗਲਤ ਸੀ ਜੀ, ਬਿਲਕੁਲ ਗਲਤ ਸੀਗੀ। ਮੈਂ ਜਿਹੜੀ ਗਲਤੀ ਹੋ ਗਈ ਆ ਉਹਨੂੰ ਆਪਾਂ, ਮੈਂ ਕਦੀ ਉਹਨੂੰ ਡਿਫੈਂਡ ਨਹੀਂ ਕਰਦਾ, ਮੈਂ ਤਾਂ ਸਿਰਫ ਕਰਨਾ ਵੀ ਗਲਤੀ ਕਿਸੇ ਕੋਲ ਵੀ ਹੋ ਸਕਦੀ ਹੈ। ਬੜੇ ਵੱਡੇ ਵੱਡੇ ਬੰਦੇ, ਸਿਆਣੇ ਸਿਆਣੇ ਬੰਦਿਆਂ ਕੋਲ ਗਲਤੀਆਂ ਹੋ ਜਾਂਦੀਆਂ ਅਤੇ ਮਾਫੀ ਜਿਹੜੀ ਆ ਬਹੁਤ ਵੱਡੀ ਗੱਲ ਹੁੰਦੀ ਆ। ਇਹ ਇਸ਼ੂ ਨੂੰ ਖਤਮ ਕਰਨਾ ਚਾਹੀਦਾ। ਅਸੀਂ ਮਾਫੀ ਦਰਬਾਰ ਸਾਹਿਬ ਜਾ ਕੇ ਵੀ ਮੰਗਣ ਨੂੰ ਤਿਆਰ ਹਾਂ। ਅਸੀਂ ਆਸ਼ੀਸ਼ ਖੈਤਾਨ ਨੂੰ ਵੀ ਨਾਲ ਲੈ ਜਾ ਕੇ ਮਾਫੀ ਮੰਗ ਸਕਦੇ ਹਾਂ। ਜੇ ਇਹਨਾਂ ਨੂੰ ਸੈਟਿਸਫੈਕਸ਼ਨ ਕੇਜਰੀਵਾਲ ਸਾਹਿਬ ਦੇ, ਕੇਜਰੀਵਾਲ ਸਾਹਿਬ ਤਾਂ ਕਹਿੰਦੇ ਮੈਂ ਹਜ਼ਾਰ ਵਾਰੀ ਦਰਬਾਰ ਸਾਹਿਬ ਜਾ ਕੇ ਮਾਫੀ ਮੰਗਣ ਨੂੰ ਤਿਆਰ ਹਾਂ, ਐਸੀ ਕੋਈ ਗੱਲ ਨਹੀਂ ਗੀ। ਪਰ ਇਹਨੂੰ ਬਹੁਤੀ ਇਹਨਾਂ ਨੂੰ ਤੂਲ ਨਹੀਂ ਦੇਣੀ ਚਾਹੀਦੀ। ਉਹ ਇਹ ਸਾਡੇ ਨਾਲ ਪੋਲੀਟੀਕਲ ਲੜਾਈ ਲੜਨ, ਇਹ ਇਹੋ ਜਿਹੀ ਲੜਾਈ ਜਿਹੜੀ ਆ।
ਅਕਾਲੀ ਦਲ ਆਸ਼ੀਸ਼ ਖੈਤਾਨ ਦੀ ਮਾਫੀ ਨੂੰ ਖਾਰਜ ਕਰ ਚੁੱਕਿਆ ਹੈ। ਉਹ ਕਹਿੰਦੇ ਕਿ ਵੀ ਅਰਵਿੰਦ ਕੇਜਰੀਵਾਲ ਮਾਫੀ ਮੰਗੇ। ਅਰਵਿੰਦ ਕੇਜਰੀਵਾਲ ਉਸ ਮੰਚ ਤੇ ਮੌਜੂਦ ਸੀ ਜਦੋਂ ਇਹ ਰਿਲੀਜ਼ ਕੀਤਾ ਗਿਆ ਔਰ ਤੁਸੀਂ ਵੀ ਉੱਥੇ ਮੌਜੂਦ ਸੀਗੇ।
ਕੋਈ ਨਹੀਂ ਜੀ, ਅਸੀਂ ਮਾਫੀ ਤੋਂ ਤਾਂ ਸਾਡਾ ਕੋਈ ਸਾਡਾ ਗੁਰੂ ਗ੍ਰੰਥ ਸਾਹਿਬ ਜਾਂ ਦਰਬਾਰ ਸਾਹਿਬ ਦੇ ਸਾਹਮਣੇ ਤਾਂ ਅਸੀਂ ਬਹੁਤ ਤੁੱਛ ਚੀਜ਼ਾਂ ਵਾ। ਜੇ ਉਹਨਾਂ ਦੇ ਮਨ ਨੂੰ ਤਸੱਲੀ ਹੁੰਦੀ ਆ ਅਕਾਲੀਆਂ ਦੇ ਤਾਂ ਅਸੀਂ ਹਜ਼ਾਰ ਵਾਰੀ ਮਾਫੀ ਮੰਗਣ ਨੂੰ ਤਿਆਰ ਆ। ਅਸੀਂ ਸਾਰੇ ਜਾ ਕੇ ਵੀ ਮਾਫੀ ਮੰਗਣ ਨੂੰ ਤਿਆਰ ਆ, ਐਸੀ ਕੋਈ ਗੱਲ ਨਹੀਂ। ਪਰ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਵੀ ਪੰਜਾਬ ਦੇ ਵਡੇਰੇ ਹਿੱਤਾਂ ਵਾਸਤੇ ਇਹਨੂੰ ਬਹੁਤ ਤੂਲ ਨਾ ਦੇਣ, ਪੋਲੀਟੀਕਲ ਲੜਾਈ ਲੜਨ, ਉਹ ਅਸੀਂ ਲੜਾਂਗੇ ਉਹਨਾਂ ਨਾਲ।
ਚਲੋ ਜੀ, ਇੱਕ ਚੀਜ਼ ਹੋਰ ਹੈ ਕਿ ਧਾਰਮਿਕ ਤੌਰ ਤੇ ਤਾਂ ਜੋ ਐਫ ਆਈ ਆਰ ਵੀ ਹੋਈਆਂ ਨੇ ਜਾਂ ਸ਼ਿਕਾਇਤ ਵੀ ਅਕਾਲ ਤਖਤ ਸਾਹਿਬ ਤੇ ਹੋ ਗਈ ਹੈ, ਚੋਣ ਕਮਿਸ਼ਨ ਦੇ ਵਿੱਚ ਵੀ ਤੁਹਾਡੀ ਪਾਰਟੀ ਦੇ ਖਿਲਾਫ ਇਹ ਸ਼ਿਕਾਇਤ ਹੋਈ ਆ।
ਜਿਹੜੀਆਂ ਕਾਨੂੰਨੀ ਚੀਜ਼ਾਂ ਨੇ ਜੀ, ਅਦਾਲਤ 'ਚੋਂ ਗਏ ਆ ਜਾਂ ਇਲੈਕਸ਼ਨ ਕਮਿਸ਼ਨ ਗਏ ਆ, ਉਹਦੇ 'ਤੇ ਤਾਂ ਮੈਂ ਕੋਈ ਕਮੈਂਟਸ ਨਹੀਂ ਕਰ ਸਕਦਾ। ਉਹ ਤਾਂ ਕਾਨੂੰਨ ਦਾ ਮਸਲਾ, ਜੋ ਇਹਨਾਂ ਨੂੰ ਇਸੇ ਚੀਜ਼ 'ਚ ਖੁਸ਼ੀ ਮਿਲਦੀ ਆ ਅਕਾਲੀਆਂ ਨੂੰ ਤਾਂ ਜੋ ਮਰਜ਼ੀ ਕਰ ਸਕਦੇ ਆ, ਮੈਂ ਉੱਤੇ ਕੁਛ ਨਹੀਂ ਕਹਿ ਸਕਦਾ। ਪਰ ਮੈਂ ਧਾਰਮਿਕ ਤੌਰ 'ਤੇ ਬਾਰ-ਬਾਰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਰੱਬ ਦਾ ਵਾਸਤਾ, ਮਾਫੀ ਨਾਲੋਂ ਵੱਡੀ ਚੀਜ਼ ਦੁਨੀਆ 'ਚ ਕੋਈ ਨਹੀਂ ਹੁੰਦੀ। ਉਹਨੇ ਦਿਲੋਂ ਮਾਫੀ ਮੰਗੀ ਆ, ਉਹਦੇ ਨਾਲ ਅਸੀਂ ਮਾਫੀ ਮੰਗਣ ਮੰਗਦੇ ਹਾਂ ਅਤੇ ਇਹ ਇਸ਼ੂ ਨੂੰ ਬਹੁਤਾ ਉਛਾਲਣਾ ਨਹੀਂ ਚਾਹੀਦਾ, ਕਿਉਂਕਿ ਪੰਜਾਬ ਦਾ ਪਹਿਲਾਂ ਹੀ ਬੜਾ ਨੁਕਸਾਨ ਹੋ ਚੁੱਕਾ, ਕਿਤੇ ਹੋਰ ਨੁਕਸਾਨ ਨਾ ਹੋ ਜਾਏ।
ਤੁਹਾਨੂੰ ਲੱਗਦਾ ਨਹੀਂ ਕਿ ਪੂਰੇ ਵਿਵਾਦ ਦੇ ਵਿੱਚ ਮੈਨੀਫੈਸਟੋ ਰੁਲ ਗਿਆ?
ਉਹ ਤਾਂ ਹੈ ਹੀ ਹੈ ਜੀ। ਕਿੱਥੇ ਅਸੀਂ ਮੈਨੀਫੈਸਟੋ 'ਤੇ ਡਿਸਕਸ਼ਨ ਹੋਣੀਆਂ ਸੀ ਵੀ ਬੜੀ ਦੇਰ ਬਾਅਦ ਕਿਸੇ ਨੇ ਆਣ ਕੇ, ਕੇਜਰੀਵਾਲ ਵਰਗੇ ਪੜ੍ਹੇ ਲਿਖੇ ਸਿਆਣੇ ਸੋਬਰ ਆਦਮੀ ਨੇ ਆਪ ਮੈਨੀਫੈਸਟੋ ਰਿਲੀਜ਼ ਕੀਤਾ ਸੀ। ਨਹੀਂ ਤਾਂ ਮੋਸਟਲੀ ਕਮੇਟੀ ਬਣਾ ਦਿੰਦੇ ਸੀ, ਕਮੇਟੀ ਪ੍ਰੈਸ ਕਾਨਫਰੰਸ ਕਰਕੇ ਰਿਲੀਜ਼ ਕਰ ਦਿੰਦੇ ਸੀ। ਉਹਦੇ ਨਾਲ ਕੋਈ ਲੋਕਾਂ ਦੀ ਕਮਿਟਮੈਂਟ ਵੀ ਨਹੀਂ ਸੀ ਹੁੰਦੀ। ਇਹੋ ਸਮਝਦੇ ਸੀ ਵੀ ਲੋਕਾਂ ਨੂੰ ਫਸਾਉਣ ਵਾਸਤੇ ਮੈਨੀਫੈਸਟੋ ਬਣਾਇਆ। ਪਰ ਕੇਜਰੀਵਾਲ ਸਾਹਿਬ ਨੇ ਦਿੱਲੀ ਦੇ ਵਿੱਚ ਵੀ ਜੋ ਮੈਨੀਫੈਸਟੋ 'ਚ ਕਿਹਾ ਸੀ ਕੀਤਾ ਸੀ, ਇੱਥੇ ਵੀ ਉਹਨਾਂ ਦੀ ਮਨਸ਼ਾ ਇਹ ਸੀ। ਪਰ ਜੋ ਹੁੰਦਾ ਉਹੀ ਹੈ ਜੋ ਰੱਬ ਨੂੰ ਭਾਉਂਦਾ।
ਇਹ ਸੀ ਆਮ ਆਦਮੀ ਪਾਰਟੀ ਦੇ ਪੰਜਾਬ ਮਾਮਲਿਆਂ ਦੇ ਕਨਵੀਨਰ ਸਰਦਾਰ Sucha Singh Chhotepur, ਜਿਸ ਤਰੀਕੇ ਨਾਲ ਕਿਹਾ ਹੈ ਕਿ ਜੋ ਪੂਰਾ ਵਿਵਾਦ ਹੋਇਆ ਉਸ ਪੂਰੇ ਵਿਵਾਦ ਤੇ ਹਾਲਾਂਕਿ ਆਸ਼ੀਸ਼ ਖੈਤਾਨ ਮਾਫੀ ਮੰਗ ਚੁੱਕੇ ਨੇ, ਪਰ ਅਕਾਲੀ ਦਲ ਵੱਲੋਂ ਉਹਨਾਂ ਦੀ ਮਾਫੀ ਨੂੰ ਖਾਰਜ ਕਰ ਦਿੱਤਾ ਗਿਆ ਹੈ ਔਰ ਮੰਗ ਇਹੀ ਕਰੀ ਜਾ ਰਹੀ ਹੈ ਕਿ ਜੋ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਆ ਉਹ ਖੁਦ ਮਾਫੀ ਮੰਗਣ। ਦੂਜੀ ਗੱਲ ਇਹ ਆ ਕਿ ਇਸ ਪੂਰੇ ਵਿਵਾਦ ਦੇ ਨਾਲ ਪਾਰਟੀ ਦੇ ਕਿਤੇ ਨਾ ਕਿਤੇ ਅਕਸ ਨੂੰ ਜ਼ਰੂਰ ਢਾਹ ਲੱਗੀ ਹੈ, ਜੋ ਸਰਦਾਰ Sucha Singh Chhotepur ਨੇ ਵੀ ਮੰਨਿਆ ਹੈ। ਸਰਬਜੀਤ ਸਿੰਘ, ABP Sanjha, ਚੰਡੀਗੜ੍ਹ।